ਬੀਤੀ ਦੇਰ ਰਾਤ ਕੱਲ ਜੋ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਜਿਹੜਾ ਇੱਕ ਵੱਡਾ ਜਿਹੜਾ ਕਿਸਾਨਾਂ ਦੇ ਉੱਤੇ ਕਹਿ ਸਕਦੇ ਹਾਂ ਕਿ ਕਾਰਵਾਈ ਕੀਤੀ ਗਈ ਆ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਬਾਰਡਰਾਂ ਦੇ ਉੱਤੇ ਬੈਠੇ ਸੀਗੇ ਕਿਸਾਨ ਕਾਫੀ ਲੰਬੇ ਸਮੇਂ ਤੋਂ, ਸਾਲ ਤੋਂ ਉੱਤੇ ਦਾ ਜਿਹੜਾ ਸਮਾਂ ਹੋ ਚੁੱਕਾ ਸੀਗਾ, ਤਾਂ ਕੇਂਦਰ ਦੇ ਨਾਲ ਜੋ ਕਹਿ ਲਈਏ ਕਿ ਸ਼ਰਤਾਂ ਬਣਾਉਣ ਵਾਸਤੇ ਕਿਸਾਨਾਂ ਨੇ ਦਿੱਲੀ ਵੱਲ ਨੂੰ ਜਾਣਾ ਸੀਗਾ, ਲੇਕਿਨ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜਿਹੜਾ ਉਹਨਾਂ ਦਾ ਧਰਨਾ ਜਿਹੜਾ ਬੰਦ ਕਰਾ ਦਿੱਤਾ ਜਾਂਦਾ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਲੋਕ ਨੇ ਜਿਹੜੇ ਦਿੱਲੀ ਜਾਣ ਵਾਲੇ ਨੇ, ਉਹਨਾਂ ਨੂੰ ਕਈ ਵਾਰ ਇਸ ਮੁਸ਼ਕਲ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਸੀਗਾ, ਕਿਉਂਕਿ ਕਈ ਪਿੰਡਾਂ ਦੇ ਵਿੱਚੋਂ ਵੱਖ-ਵੱਖ ਰੂਟਾਂ ਤੋਂ ਪੰਜਾਬ ਨੂੰ ਆਉਣਾ ਪੈਂਦਾ ਸੀਗਾ, ਜਿਸ ਦੇ ਕਰਕੇ ਕਾਫੀ ਜਿਹੜੀ ਕਹਿ ਸਕਦੇ ਕਿ ਖੱਜਲ ਖੁਆਰੀ ਲੋਕਾਂ ਨੂੰ ਹੁੰਦੀ ਸੀਗੀ। ਜਿਹੜਾ ਰੂਟ ਵੀ ਕਈ ਵਾਰ ਬੰਦ ਹੋਣ ਦੇ ਕਰਕੇ ਕਈਆਂ ਦੀਆਂ ਫਲਾਈਟਾਂ ਮਿਸ ਹੋ ਜਾਂਦੀਆਂ ਸੀਗੀਆਂ। ਤਾਂ ਉੱਥੇ ਹੀ ਕੱਲ ਬੀਤੀ ਦੇਰ ਰਾਤ ਕਿਸਾਨਾਂ ਦੇ ਵੱਲੋਂ ਜੇ ਜਿਹੜਾ ਰਸਤਾ ਰੋਕਿਆ ਗਿਆ ਸੀਗਾ, ਉਸ ਨੂੰ ਜਿਹੜਾ ਬਿਲਕੁਲ ਠੀਕ ਕਰਨ ਵਾਸਤੇ, ਜੇ ਕਹਿ ਲਈਏ ਕਿ ਰਸਤਾ ਖੋਲ੍ਹਣ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਜਿੰਨੇ ਵੀ ਕਿਸਾਨ ਸੀਗੇ ਉੱਥੋਂ ਚੁੱਕ ਕੇ ਉਹਨਾਂ ਨੂੰ ਘਰਾਂ ਦੇ ਵਿੱਚ ਛੱਡਿਆ ਗਿਆ। ਤਾਂ ਅੱਜ ਉਸ ਰੋਸ਼ ਵਜੋਂ ਕਿਸਾਨ ਜਿਹੜੇ ਨੇ ਵੱਡੇ ਪੱਧਰ ਦੇ ਉੱਤੇ ਇਕੱਠੇ ਹੋ ਰਹੇ ਨੇ ਗੁਰੂ ਨਗਰੀ ਦੇ ਵਿੱਚ। ਤਾਂ ਅੱਜ ਇਹਨਾਂ ਵੱਲੋਂ ਜੋ ਗੁਰੂ ਨਗਰੀ ਦੇ ਡੀਸੀ ਸਾਹਿਬਾਨ ਹੈਗੇ ਨੇ, ਉਹਨਾਂ ਨੂੰ ਮੰਗ ਪੱਤਰ ਦਿੱਤਾ ਜਾਣਾ ਹੈਗਾ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰੂ ਨਗਰੀ ਦੇ ਜੋ ਕਹਿ ਸਕਦੇ ਹਾਂ ਰਣਜੀਤ ਐਵਨਿਊ ਤੋਂ। ਤਾਂ ਇੱਥੇ ਕਿਸਾਨ ਤੁਸੀਂ ਵੇਖ ਸਕਦੇ ਹੋ ਕਿੰਨੇ ਵੱਡੇ ਪੱਧਰ ਦੇ ਉੱਤੇ ਪਹੁੰਚੇ ਹੋਏ ਨੇ। ਤਾਂ ਇਹਨਾਂ ਵੱਲੋਂ ਹੁਣ ਜਿਹੜੇ ਡੀਸੀ ਸਾਹਿਬਾਨ ਹੈਗੇ ਨੇ, ਉਹਨਾਂ ਨੂੰ ਜਾ ਕੇ ਮੰਗ ਪੱਤਰ ਦਿੱਤਾ ਜਾਣਾ ਹੈਗਾ। ਤਾਂ ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਇਹ ਜੋ ਰਸਤੇ ਰੋਕੇ ਗਏ ਸੀਗੇ, ਇਹ ਜੋ ਧਰਨਾ ਲੱਗਾ ਸੀਗਾ, ਆਪਣੀਆਂ ਸ਼ਰਤਾਂ ਨੂੰ ਲੈ ਕੇ, ਸ਼ਰਤਾਂ ਮਨਵਾਉਣ ਨੂੰ ਲੈ ਕੇ ਧਰਨਾ ਲੱਗਾ ਸੀਗਾ, ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਜਦੋਂ ਕੱਲ ਬੀਤੀ ਦੇਰ ਰਾਤ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜਿਹੜਾ ਵੱਡੀ ਕਾਰਵਾਈ ਕਰਕੇ ਉਹਨਾਂ ਦਾ ਧਰਨਾ ਚੁਕਾ ਦਿੱਤਾ ਗਿਆ, ਤਾਂ ਹੁਣ ਇਹ ਅਹਿਮ ਤਸਵੀਰਾਂ ਸਾਂਝੀਆਂ ਕਰ ਰਹੇ, ਜਿਸ ਤੋਂ ਬਾਅਦ ਕਿ ਕਿਸਾਨਾਂ ਦੇ ਵਿੱਚ ਰੋਸ਼ ਜੋ ਕਾਫੀ ਜ਼ਿਆਦਾ ਦੇਖਣ ਨੂੰ ਮਿਲ ਰਿਹਾ। ਤਾਂ ਉਹਨਾਂ ਵੱਲੋਂ ਹੁਣ ਇਸ ਤਰ੍ਹਾਂ ਦੇ ਨਾਲ ਹੁਣ ਡੀਸੀ ਦਫ਼ਤਰਾਂ ਪਹੁੰਚ ਕੇ ਉੱਥੇ ਜਿਹੜੇ ਮੰਗ ਪੱਤਰ ਦਿੱਤੇ ਜਾਣੇ ਹੈਗੇ ਆ। ਤਾਂ ਇਹ ਤਸਵੀਰਾਂ, ਅਹਿਮ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਇਹਨਾਂ ਵੱਲੋਂ ਰਸਤਾ ਰੋਕਿਆ ਗਿਆ ਸੀਗਾ, ਤਾਂ ਕਈ ਲੋਕ ਕਈ ਐਮਰਜੈਂਸੀ ਦੇ ਵਿੱਚ ਜਿਹੜੇ ਪੰਜਾਬ 'ਚ ਵੀ ਆਉਣਾ ਚਾਹੁੰਦੇ ਸੀਗੇ, ਜਾਂ ਟੂਰਿਸਟ ਦੀ ਗੱਲ ਕਰੀਏ ਤਾਂ ਕਈ ਵਪਾਰ ਕਾਫੀ ਠੱਪ ਹੋ ਚੁੱਕੇ ਸੀਗੇ, ਕਿਉਂਕਿ ਰਸਤਾ ਬੰਦ ਹੋਣ ਕਰਕੇ ਜਿਹੜੇ ਲੋਕ ਗੁਰੂ ਘਰ ਆ ਕੇ ਨਤਮਸਤਕ ਵੀ ਹੋਣਾ ਚਾਹੁੰਦੇ ਸੀਗੇ, ਤਾਂ ਉਹ ਡਰ ਵਜੋਂ ਗੁਰੂ ਨਗਰੀ ਜਾਂ ਪੰਜਾਬ ਦੇ ਵਿੱਚ ਨਹੀਂ ਸੀ ਆਉਂਦੇ। ਤਾਂ ਹੁਣ ਇਹ ਜੋ ਧਰਨਾ ਚੁਕਾਉਣ ਦੇ ਨਾਲ ਹੁਣ ਜਿਹੜੇ ਟੂਰਿਸਟ ਨੇ ਉਹ ਵੀ ਪੰਜਾਬ ਦੇ ਵਿੱਚ ਬੜੇ ਵੱਡੇ ਪੱਧਰ ਤੇ ਪਹੁੰਚਣਗੇ। ਤਾਂ ਉੱਥੇ ਹੀ ਜੋ ਕਿਸਾਨ ਨੇ ਉਹਨਾਂ ਨੂੰ ਉੱਥੋਂ ਉਠਾ ਕੇ ਹੁਣ ਉਹਨਾਂ ਦੇ ਘਰਾਂ ਦੇ ਵਿੱਚ ਛੱਡ ਦਿੱਤਾ ਗਿਆ। ਤਾਂ ਇਹ ਖਾਸ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਵੀ ਕਰ ਲਿੱਤੇ ਗਏ ਨੇ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਇਹਨਾਂ ਨੂੰ ਕੋਈ ਦਿੱਕਤ ਨਾ ਆਵੇ। ਤਾਂ ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਪੂਰਨ ਤੌਰ ਦੇ ਉੱਤੇ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕਰ ਲਿੱਤੇ ਗਏ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਕਿਸਾਨਾਂ ਦੀਆਂ ਵੀ ਸਾਂਝੀਆਂ ਕਰ ਰਹੇ ਹਾਂ ਕਿ ਕੁਝ ਹੀ ਸਮੇਂ ਦੇ ਵਿੱਚ ਉਹਨਾਂ ਵੱਲੋਂ ਹੁਣ ਗੁਰੂ ਨਗਰੀ ਦੇ ਡੀਸੀ ਸਾਹਿਬਾਨ ਹੈਗੇ ਨੇ, ਉਹਨਾਂ ਨੂੰ ਜਾ ਕੇ ਮੰਗ ਪੱਤਰ ਜਿਹੜਾ ਦਿੱਤਾ ਜਾਏਗਾ।
ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸਾਨ ਜਿਹੜੇ ਜਿੱਥੇ ਕਿ ਇੰਨੇ ਵੱਡੇ ਪੱਧਰ ਤੇ ਇਕੱਠੇ ਹੋਏ ਆ, ਉੱਥੇ ਹੀ ਦੱਸ ਦਈਏ ਕਿ ਕੱਲ ਜਦੋਂ ਜੋ ਸ਼ੰਭੂ ਬਾਰਡਰ ਜਾਂ ਖਨੌਰੀ ਬਾਰਡਰ ਤੋਂ ਕਿਸਾਨਾਂ ਦਾ ਧਰਨਾ ਜਦੋਂ ਚੁਕਾਇਆ ਗਿਆ, ਤਾਂ ਜੋ ਲੋਕ ਸੀਗੇ ਜੋ ਬਾਹਰਲੇ ਸੂਬਿਆਂ ਤੋਂ ਆਉਂਦੇ ਸੀਗੇ ਜਾਂ ਫਿਰ ਵਿਦੇਸ਼ਾਂ ਤੋਂ ਵੀ ਜਦੋਂ ਦਿੱਲੀ ਵਿਖੇ ਉਤਰਦੇ ਸੀਗੇ, ਤਾਂ ਉਸ ਤੋਂ ਬਾਅਦ ਜਿਨ੍ਹਾਂ ਨੇ ਗੁਰੂ ਨਗਰੀ ਆਉਣਾ ਹੁੰਦਾ ਸੀਗਾ, ਤਾਂ ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਡਰ ਹੁੰਦਾ ਸੀਗਾ ਕਿ ਕਿਤੇ ਬਾਰਡਰ ਬੰਦ ਨਾ ਹੋ ਜੇ, ਕਿਸਾਨ ਜਿਹੜੇ ਬਾਰਡਰ ਨਾ ਬੰਦ ਕਰ ਦੇਣ। ਤਾਂ ਸਰਕਾਰ ਵੱਲੋਂ ਉਹਨਾਂ ਦੀ ਜੇ ਕਹਿ ਲਈਏ ਸੁੱਖ ਸਹੂਲਤ ਨੂੰ ਦੇਖਦੇ ਹੋਏ ਤਾਂ ਕਿਸਾਨਾਂ ਦਾ ਕੱਲ ਜਿਹੜਾ ਧਰਨਾ ਉੱਥੋਂ ਚੁਕਾ ਕੇ ਤਾਂ ਸਾਰੇ ਕਿਸਾਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਭੇਜਿਆ ਗਿਆ, ਛੱਡਿਆ ਗਿਆ। ਤਾਂ ਉੱਥੇ ਹੀ ਅੱਜ ਦੇਖ ਸਕਦੇ ਹੋ ਕਿ ਕਿਸਾਨ ਫਿਰ ਤੋਂ ਇਕੱਠੇ ਹੋਏ ਨੇ ਗੁਰੂ ਨਗਰੀ ਦੇ ਵਿੱਚ, ਤਾਂ ਉਹਨਾਂ ਵੱਲੋਂ ਹੁਣ ਇੱਥੇ ਇਕੱਠੇ ਹੋ ਕੇ ਡੀਸੀ ਦਫ਼ਤਰਾਂ 'ਚ ਜਾਇਆ ਜਾਣਾ। ਤਾਂ ਉੱਥੇ ਪ੍ਰਸ਼ਾਸਨ ਵੱਲੋਂ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਤਾਂ ਪ੍ਰਸ਼ਾਸਨ ਦੀਆਂ ਵੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਫੋਰਸ ਜਿਹੜੀ ਆ ਇੱਥੇ ਲਗਾਈ ਗਈ ਆ। ਤਾਂ ਉੱਥੇ ਹੀ ਸਾਡੇ ਨਾਲ ਜਿਹੜੇ ਆਲਾ ਅਧਿਕਾਰੀ ਹੈਗੇ ਨੇ, ਉਹ ਵੀ ਇੱਥੇ ਮੌਜੂਦ ਹੈਗੇ, ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਲੇਕਿਨ ਉਸ ਤੋਂ ਪਹਿਲਾਂ ਤੁਹਾਡੇ ਨਾਲ ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਕਿਸਾਨਾਂ ਦੀਆਂ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਜਿਹੜੇ ਧਰਨਾ ਦਿੱਤਾ ਗਿਆ ਉਹਨਾਂ ਵੱਲੋਂ, ਤੇ ਕੁਝ ਹੀ ਸਮੇਂ 'ਚ ਇਹਨਾਂ ਵੱਲੋਂ ਜੋ ਗੁਰੂ ਨਗਰੀ ਦੇ ਡੀਸੀ ਸਾਹਿਬਾਨ ਹੈਗੇ ਨੇ ਉਹਨਾਂ ਨੂੰ ਜਾ ਕੇ ਮਿਲਿਆ ਜਾਣਾ ਹੈਗਾ। ਤਾਂ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰੂ ਨਗਰੀ ਦੇ ਰਣਜੀਤ ਐਵਨਿਊ ਤੋਂ, ਤੇ ਸਾਡੇ ਨਾਲ ਆਲਾ ਅਧਿਕਾਰੀ ਮੌਜੂਦ ਨੇ। ਤਾਂ ਸਰ, ਅੱਜ ਜਿਹੜੇ ਕਿਸਾਨ ਪਹੁੰਚੇ ਨੇ, ਹਾਲਾਂਕਿ ਕੱਲ ਇੱਕ ਬੜਾ ਵਧੀਆ ਕਦਮ ਸਰਕਾਰ ਵੱਲੋਂ ਚੱਕਿਆ ਗਿਆ ਕਿ ਜਿਹੜਾ ਰਸਤਾ ਖਾਲੀ ਕਰਾਇਆ ਗਿਆ, ਕਿਉਂਕਿ ਕਾਰੋਬਾਰ ਕਾਫੀ ਘਟ ਚੁੱਕਾ ਸੀਗਾ ਪੰਜਾਬ ਦੇ ਵਿੱਚ, ਤਾਂ ਹੁਣ ਅੱਜ ਫਿਰ ਇਕੱਠੇ ਹੋਏ ਨੇ, ਇਹਨਾਂ ਨੂੰ ਕੀ ਡੀਸੀ ਆਫਿਸ ਜਾਣਾ, ਇਹਨਾਂ ਨੇ ਪ੍ਰਬੰਧ ਪੂਰੇ ਕਰ ਲਿੱਤੇ ਗਏ ਪ੍ਰਸ਼ਾਸਨ ਵੱਲੋਂ?
ਨਹੀਂ ਜੀ, ਇਹਨਾਂ ਨੇ ਨਾ ਸਾਰੇ ਅੱਜ ਦਾ ਇਹਨਾਂ ਦਾ ਦੋਨਾਂ ਫਾਰਮਾਂ ਦਾ ਸੀ ਵੀ ਡੀਸੀ ਦਫ਼ਤਰਾਂ 'ਚ ਮੈਮੋਰੰਡਮ ਦੇਣੇ ਆ। ਅਸੀਂ ਇਹਨਾਂ ਨੂੰ ਕਿਹਾ ਵੀ ਜਿਹੜੇ ਪੰਜ ਜਾਂ ਦਸ ਬੰਦੇ ਤੁਹਾਡੇ ਜਾਣੇ, ਉਹ ਨਾਲ ਚਲੋ, ਮੈਮੋਰੰਡਮ ਦਵਾ ਦਿੰਦੇ ਆ। ਇਹ ਜਿਹੜੀ ਗਰਾਊਂਡ ਹੈ ਤੁਹਾਡੇ ਇੱਥੇ ਨਿਰਧਾਰਤ ਏਰੀਆ ਵਾ, ਜਿੱਥੇ ਵੀ ਕੋਈ ਐਜੀਟੇਸ਼ਨ ਕਰਨੀ ਇੱਥੇ ਕਰ ਸਕਦੇ। ਤੇ ਅਸੀਂ ਇਹਨਾਂ ਨੂੰ ਇੱਥੇ ਆਣ ਕੇ ਬਿਠਾ ਦਿੱਤਾ ਵਾ ਵੀ ਆਪਣੇ ਇੱਥੇ ਐਜੀਟੇਸ਼ਨ ਕਰਨੀ ਕਰ ਲਓ, ਲੇਕਿਨ ਇਹ ਆ ਵੀ ਡੀਸੀ ਆਫਿਸ ਦੇ ਵਿੱਚ ਜਿਹੜਾ ਵਾ ਉਹ ਜਿਹੜਾ ਮੈਮੋਰੰਡਮ ਦਾ ਤੁਸੀਂ ਦੱਸ ਦਿਓ, ਠੀਕ ਹੈ। ਉਹ ਕਹਿੰਦੇ ਅਸੀਂ ਆਪਣੀ ਇੱਥੇ ਗੱਲ ਕਰ ਲਈਏ, ਉਹ ਆਪਣੀ ਗੱਲਬਾਤ ਕਰ ਰਹੇ ਆ, ਉਸ ਤੋਂ ਬਾਅਦ ਇਹਨਾਂ ਦਾ ਮੈਮੋਰੰਡਮ ਦਵਾ ਦੇ।
ਤੇ ਪੁਖਤਾ ਪ੍ਰਬੰਧ ਕਰ ਲਿੱਤੇ ਗਏ, ਅਗਰ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤ ਕਰੇਗਾ ਤਾਂ ਉਸ ਤੇ ਕਾਰਵਾਈ ਹੋਏਗੀ?
ਨਹੀਂ, ਇਹ ਇਹਨਾਂ ਨਾਲ ਗੱਲਬਾਤ ਹੋ ਗਈ ਹੈ ਜੀ। ਇਹਨਾਂ ਦੀ ਜਿਹੜੀ ਹੈ ਨਾ, ਇਹ ਕਿਸਾਨ ਜ਼ਿੰਮੇਵਾਰ ਹੁੰਦੇ ਬੰਦੇ ਨੇ, ਇਹਨਾਂ ਦੀ ਮੀਟਿੰਗ ਹੋ ਗਈ ਹੈ, ਮੀਟਿੰਗ ਕਰਕੇ ਇਹਨਾਂ ਨਾਲ ਆਪਾਂ ਤੈਅ ਕਰੋਗੇ।
ਜੀ, ਤਾਂ ਇਹ ਤਸਵੀਰਾਂ ਲਗਾਤਾਰ ਸਾਂਝੇ ਕੀਤੀਆਂ ਨੇ, ਤਾਂ ਇਸੇ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਕਿਸਾਨਾਂ ਨੂੰ ਲੈ ਕੇ ਕੱਲੀ ਕੱਲੀ ਅਪਡੇਟ ਸਾਂਝੀ ਕਰਦੇ ਰਵਾਂਗੇ। ਲੇਕਿਨ ਹਾਲ ਦੀ ਘੜੀ ਤੁਹਾਨੂੰ ਦੱਸ ਦਈਏ ਕਿ ਅੱਜ ਕਿਸਾਨ ਡੀਸੀ ਦਫ਼ਤਰਾਂ ਵਿਖੇ ਪਹੁੰਚਣਗੇ, ਤਾਂ ਉੱਥੇ ਜਾ ਕੇ ਡੀਸੀ ਸਾਹਿਬਾਨ ਨੂੰ ਜਿਹੜਾ ਆਪਣਾ ਮੈਮੋਰੈਂਡਮ ਉਹ ਦੇਣਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।